ਇਹ ਜੈਗਰੂ ਦਾ ਰਤਬ ਹੈ ਅੰਨੰਦ ਸਿੰਘ ਆ ਮਾਦੇ ਹੰਝੂਆਂ ਦੇ ਨਾਲ ਮੂੰਹ ਚੋਂ ਬੋਲੇ ਗੇ ਸ਼ਬਦਾਂ ਨੂੰ ਸੁਣ ਕੇ ਉੱਥੇ ਹਰ ਅੱਖ ਨਮ ਹੋ ਗਈ ਆਪਣੇ ਪੁੱਤ ਨੂੰ ਰੋ ਰੋ ਕੇ ਬੁਲਾ ਰਹੀ ਆ ਤੇ ਉਸ ਤੋਂ ਪਹਿਲਾਂ ਆਖਰੀ ਸਮੇਂ ਦੇ ਵਿੱਚ ਉਸ ਪੁੱਤ ਨੇ ਜੋ ਤਸ਼ੱਦਦ ਸਹਿ ਉਸ ਨੂੰ ਲੈ ਕੇ ਆਪਣੀ ਨੂੰਹ ਤੇ ਕਈ ਤਰ੍ਹਾਂ ਦੇ ਇਲਜ਼ਾਮ ਅਤੇ ਉਹ ਸੱਚ ਇੱਕ ਮਾਂ ਦੱਸ ਰਹੀ ਹੈ ਕਿ ਕਿੰਜ ਮੈਂ ਆਪਣੇ ਪੁੱਤ ਨੂੰ ਉਸ ਨੂੰਹ ਦੇ ਪਿੱਛੇ ਲਾ ਕੇ ਗਾਲ ਦਿੱਤਾ ਵਿਦੇਸ਼ ਦੇ ਵਿੱਚ ਰਹਿੰਦੇ ਆਪਣੇ ਹੀ ਪਤੀ ਨੂੰ ਉਹ ਗਾਲਾਂ ਕੱਢਦੀ ਘਰ ਤੋਂ ਬਾਹਰ ਭਜਾ ਦਿੰਦੀ ਅਤੇ ਕੱਪੜੇ ਪੈਸੇ ਉਸਨੇ ਰੱਖ ਲਏ ਪਰ ਮੁੰਡੇ ਨੂੰ ਬਾਹਰ ਮਰਨ ਦੇ ਲਈ ਛੱਡ ਦਿੱਤਾ ਆਖਿਰਕਾਰ ਨੂੰ ਹੀ ਹੋਇਆ ਅੱਜ ਇਹ ਜਵਾਨ ਮੁੰਡਾ ਖਤਮ ਹੋ ਚੁੱਕਿਆ ਇੰਗਲੈਂਡ ਦੇ ਵਿੱਚ ਆਪਣੀ ਪਤਨੀ ਦੇ ਨਾਲ ਰਹਿੰਦੇ ਹੋਏ ਪਤੀ ਦੀ ਜਾਨ ਗਈ ਜਿਸ ਦੇ ਇਲਜ਼ਾਮ ਉਸ ਦੇ ਪਤਨੀ ਅਤੇ ਸਹੁਰੇ ਪਰਿਵਾਰ ਤੇ ਲੱਗ ਰਹੇ ਨੇ ਇਸ ਮੌਕੇ ਤੇ ਮਾਂ ਦੇ ਵੱਲੋਂ ਹੋਰ ਕੀ ਕੁਝ ਦੱਸਿਆ ਗਿਆ ਅਤੇ ਕਿੰਜ ਇਨਸਾਫ ਆਪਣੇ ਪੁੱਤ ਦੇ ਲਈ ਮੰਗਿਆ ਜਾ ਰਿਹਾ ਹੈ ਉਹ ਜਾਣ ਲੈਣੇ ਆ ਪਰ ਇਹ ਰੋਂਦੀ ਕੁਲਾਂ ਦੀ ਮਾਂ ਆਪਣੇ ਪੁੱਤ ਨੂੰ ਚੀਖ ਚੀਖ ਕੇ ਵਾਪਸ ਬੁਲਾ ਰਹੀ ਹੈ ਭਤੀਜੇ ਨੂੰ ਵਿਆਹ ਕਰਕੇ ਬਾਹਰ ਭੇਜਿਆ ਸੀਗਾ ਇੰਗਲੈਂਡ ਦੇ ਵਿੱਚ ਤੇ ਉਹ 19 ਦਸੰਬਰ ਨੂੰ ਗਿਆ ਸੀਗਾ ਅੱਜ 8 ਮਹੀਨੇ ਹੋਏ ਨੇ ਅਜੇ ਗਏ ਨੂੰ ਤੇ ਉਹਨੂੰ ਉਹਦੇ ਸਹੁਰੇ ਪਰਿਵਾਰ ਵੱਲੋਂ ਉਹਦੇ ਕੁੜੀ ਵੱਲੋਂ ਕਾफी ਟੰਗ ਪ੍ਰੇਸ਼ਾਨ ਕੀਤਾ ਗਿਆ ਜੀ। 2 27 ਸਤੰਬਰ ਦਾ ਉਹਦਾ ਵਿਆਹ ਸੀਗਾ ਜੀ। ਅਸੀਂ ਸਾਰਾ ਪੈਸਾ ਮੇਰੇ ਭਰਾ ਨੇ ਮੇਰੇ ਭਜਾਈ ਨੇ ਸਾਰਾ ਇਕੱਠਾ ਕਿਸੇ ਤੋਂ ਲਿੰਟਾਂ ਲੈ ਕੇ ਕਰਜ਼ਾ ਲੈ ਕੇ ਉਹ ਅਸੀਂ ਭਰੇ ਆ ਗੱਡੀਆਂ ਤੱਕ ਸੀ ਕਿ ਮੇਰੇ ਭਰਾ ਕੋਲੋਂ ਵੇਚ ਕੇ ਅਸੀਂ ਉਹਨਾਂ ਨੂੰ ਤੋਰਿਆਗਾ ਜੀ। ਪਰ ਉਹਨਾਂ ਨੇ ਉੱਥੇ ਜਾ ਕੇ ਟੋਟਲੀ 8 ਜਾਂ 9 ਦਿਨ ਭਤੀਜੇ ਨੂੰ ਰੱਖਿਆਗਾ ਨਾਲ। ਉਹਨਾਂ ਨੇ ਰੱਖਣ ਤੋਂ ਬਾਅਦ ਉਹਨੂੰ ਘਰੋਂ ਧੱਕੇ ਮਾਰ ਕੇ ਕੱਢਤਾ ਜਿੰਨਾ ਉਹਦੇ ਕੋਲੇ ਪੈਸੇ ਦੇ ਕੇ ਇਥੋਂ ਭੇਜਿਆ ਸੀ ਸਾਰੇ ਉਹਦੇ ਪੈਸੇ ਖੋਲੇ ਤੇ ਉਹ ਕੱਪੜੀ ਵੀ ਖੋਲੇ ਗਏ ਨੇ ਉਦੋਂ ਜਦੋਂ ਬਿਮਾਰ ਹੋਇਆ ਖੱਜਲ ਖਾਰ ਹੁੰਦਾ ਰਿਹਾ ਉਹ ਪੋਲਾਂ ਦੇ ਥੱਲੇ ਕਦੇ ਕਿਤੇ 15 20 ਦਿਨ ਇਦਾਂ ਹੀ ਧੱਕੇ ਖਾਂਦਾ ਰਿਹਾ ਜੰਗਲਾਂ ਦੇ ਵਿੱਚ ਕਦੇ ਕਿਤੇ ਫੇਰ ਕੋਈ ਸਾਡੇ ਪਿੰਡ ਦੇ ਬੰਦੇ ਮਿਲੇ ਉਹਨਾਂ ਨੂੰ ਫੋਨ ਕਰਕੇ ਉਹਦੀ ਠਹਿਰ ਦਾ ਬੰਦੋਬਸਤ ਕੀਤਾ ਉਹਨੂੰ ਕੰਮ ਦਾ ਬੰਦੋਬਸਤ ਕੀਤਾ ਫੇਰ ਵੀ ਉਹ ਲੜਕੀ ਵਾਲੇ ਉਹਨੂੰ ਉਥੋਂ ਉਹਦੇ ਜਿਹੜੇ ਮਾਮੇ ਦੇ ਮੁੰਡੇ ਤੇ ਨੂੰਹ ਉਹਦੀ ਮਾਮੇ ਦੀ ਉਹਨਾਂ ਨੂੰ ਧਮਕੀਆਂ ਦਿੰਦੇ ਸੀ ਅਸੀਂ ਇੱਥੇ ਤੈਨੂੰ ਰਿਪੋਰਟ ਕਰਾ ਦੇਂਗੇ ਤੈਨੂੰ ਮਾਰ ਦੇਵਾਂਗੇ ਇੱਥੋਂ ਤੱਕ ਇੱਥੇ ਵੀ ਫੋਨ ਕਰਦੇ ਰਹੇ ਧਮਕੀਆਂ ਵਾਸਤੇ ਤੇ ਲਾਸਟ ਮਰਨ ਤੋਂ ਉਹਦੇ 4 ਦਿਨ ਪਹਿਲਾਂ ਉਹ ਕੁੜੀ ਆ ਕੇ ਉਹਦੇ ਕਮਰੇ 'ਚ ਉਹਦੇ ਸਮਾਨ ਵੀ ਫੋੜਤੀ ਕੀਤੀ ਹੈ ਉਹਦੇ ਜਿਹੜੇ ਪੈਸੇ ਪਏ ਸੀ ਉਹ ਵੀ ਕੱਢ ਕੇ ਲੈ ਕੇ ਗਈ ਹੈ ਲਾਸਟ ਆਕੀ ਤੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜਿੱਦਨੇ ਬਿਮਾਰ ਹੋਇਆ ਅਸੀਂ ਮੈਂ ਖੁਦ ਉਹਦੇ ਫਾਦਰ ਸਾਹਿਬ ਨੂੰ ਫੋਨ ਕੀਤਾ ਵੀ ਤੁਸੀਂ ਆਪਣੀ ਕੁੜੀ ਨੂੰ ਫੋਨ ਕਰੋ ਉਹਨੂੰ ਐਡਮਿਟ ਨਹੀਂ ਕਰ ਰਹੇ ਸੀ ਅਗਰ ਬੱਚੇ ਨੂੰ ਸਾਡੇ ਨੂੰ ਐਡਮਿਟ ਕੀਤਾ ਜਾਂਦਾ ਉਹ 7-8 ਘੰਟੇ ਹਸਪੀਟਲ ਦੇ ਬਾਹਰ ਰਿਹਾ ਹੈ। ਅਗਰ ਉਸ ਨੂੰ ਸਹੀ ਟਾਈਮ ਤੇ ਟ੍ਰੀਟਮੈਂਟ ਮਿਲ ਜਾਂਦਾ, ਫਸਟ ਏਡ ਮਿਲ ਜਾਂਦੀ ਤਾਂ ਉਹਦਾ ਇਹ ਹਾਦਸਾ ਹੋਣ ਤੋਂ ਬਚ ਜਾਣਾ ਸੀਗਾ। ਕਿਉਂਕਿ ਉਹਦੇ ਫਾਦਰ ਨੂੰ ਮੈਂ ਫੋਨ ਕੀਤਾ, ਉਹ ਕਹਿ ਰਿਹਾ ਸੀਗਾ ਵੀ ਮੈਂ ਅਸੀਂ ਨਹੀਂ ਭੇਜ ਸਕਦੇ ਆਪਣੀ ਕੁੜੀ ਨੂੰ, ਜਾਂ ਕਿ ਵਿਆਹ ਕੀਤਾ ਸੀ ਕੋਈ ਹੋਰ, ਅਸੀਂ ਤਾਂ ਉਹ ਕਹਿ ਨਹੀਂ ਰਹੇ ਸੀਗੇ ਸਿਰਫ ਇੱਕ ਫੋਨ ਕਾਲ ਦੇ ਉੱਤੇ ਵੀ ਕਹਿ ਰਹੇ ਸੀ ਵੀ ਠੀਕ ਆ ਤੁਸੀਂ ਪੁਲਿਸ ਵਾਲਿਆਂ ਨੂੰ ਤੁਹਾਡੀ ਕੁੜੀ ਇਹ ਕਹਦੇ ਵੀ ਮੇਰਾ ਹਸਬੰਦ ਠੀਕ ਹੈ ਜਿਸ ਬੁੱਟ ਚੱਲ ਰਿਹਾ ਕੋਈ ਗੱਲ ਨਹੀਂ ਉਹ ਤਾਂ ਮੈਟਰ ਲੱਗਾ। ਕੋਈ ਅਨਸਾਨੀਅਤ ਦੇ ਨਾਤੇ ਵੀ ਹੁੰਦਾਗਾ। ਵੀ ਇਨਸਾਨੀਅਤ ਦੇ ਨਾਤੇ ਵੀ ਆਪਾਂ ਕਿਸੇ ਨੂੰ ਬੰਦੇ ਦੀ ਜਾਨ ਬਚਾ ਸਕਦੇ ਹਾਂ ਪਰ ਉਹਨਾਂ ਨੇ ਇਹ ਵੀ ਨਹੀਂ ਕੀਤਾ ਹੈਗਾ ਫੋਨ ਕਰਨ ਦੇ ਬਾਅਦ ਕੁੜੀ ਨੂੰ ਫੋਨ ਕੀਤਾ ਕੁੜੀ ਨੇ ਫੋਨ ਬੰਦ ਕਰਤਾ ਨੈੱਟ ਬੰਦ ਕਰਤਾ ਉਹਦੇ ਪਿਓ ਨੂੰ ਫੋਨ ਕੀਤਾ ਉਹਦੇ ਪਿਓ ਨੇ ਮੈਂ ਰਾਤ ਨੂੰ 11 ਵਜੇ ਤੱਕ ਉਹਨੂੰ ਫੋਨ ਕਰਦਾ ਰਿਹਾ ਪਰ ਉਹਨੇ ਫੋਨ ਤੇ ਕੋਈ ਰਿਪਲਾਈ ਨਹੀਂ ਕੀਤਾ ਹਾਲਾ ਮੈਂ ਗੁਰਬੀਰ ਜਿੰਦਾ ਦਾ ਪਿਤਾ ਰਾਤਾ ਸਿੰਘ ਸੀ ਮੇਰੇ ਬੇਟੇ ਨੂੰ ਮੈਂ ਸਤੰਬਰ ਚ ਵਿਆਹ ਕਰਾਇਆ ਵਿਆਹ ਕਰਨ ਤੋਂ ਬਾਅਦ ਅਕਤੂਬਰ ਚ ਕੁੜੀ ਨੂੰ ਘਰ ਭੇਜਿਆ ਸਾਰੇ ਪੈਸੇ ਮੈਂ ਲਾਇਆ ਸੀ ਦੇ ਇਲਾਕੇ ਬਾਰੇ ਜਾਣ ਤੋਂ ਬਾਅਦ ਡੇਢ ਤੋਂ ਮਹੀਨੇ ਦੇ ਵਿੱਚ ਵਿੱਚ ਬੇਟੇ ਦਾ ਵੀ ਜਾ ਕੇ ਉਹਨੂੰ ਵੀ ਦਸੰਬਰ ਦੇ ਵਿੱਚ ਮੈਂ ਬਾਹਰ ਭੇਜਤਾ ਹਾਂ ਤੇ ਦਸੰਬਰ ਤੇ ਉਹਨੂੰ ਜਾਨਸਾਰ ਕੁੜੀ ਨੇ ਇਹੀ ਕੰਨ ਲੱਗੀ ਉਹ ਤੇ ਡਿੱਕਾ ਪਾਉਣ ਲੱਗੀ ਵੀ ਮੈਨੂੰ ਪੈਸੇ ਦੱਚ ਕਿੰਨੇ ਲੈ ਕੇ ਆਏ ਆ ਤੇ ਉਸ ਤੋਂ ਬਾਅਦ ਪੈਸੇ ਹੋਰ ਮਹਗਾ ਚੜੋਂ ਉਹਨੂੰ ਧੰਕ ਆ ਜੋਰ ਲਾਉਣਗੇ ਤੇ ਉਦੋਂ ਬਾਅਦ ਉਹ ਬੇਟੇ ਨੇ ਪ੍ਰੈਜਨ ਕਲੀ ਨੂੰ ਮਨਾ ਕਰਤਾ ਵੀ ਮੈਂ ਤਾਂ ਰੋਣ ਨਹੀਂ ਮਸਾਉਂਦਾ ਮੈਂ ਪੂਰੇ ਦਿਨ ਕੰਮ ਕਰਕੇ ਆਦਾ ਹਾਂ ਕਰਦਾ ਤੇ ਉਹਨੇ ਨਾ ਉਹ ਤੈਨੂੰ ਰੱਖਣ ਦੇ ਉਹ ਤੇ 2 ਦਸੰਬਰ ਨੂੰ 2 ਜਨਵਰੀ ਨੂੰ ਉਹਨੂੰ ਧਮਕੀਆਂ ਦੇ ਦੇ ਉਹਦਾ ਸਮਾਨ ਬਾਹਰ ਸੱਟਾ ਹੀ ਕਮਰੇ ਤੋਂ ਉਹਨੂੰ ਧਮਕੀਆਂ ਦੇ ਕੇ ਕਿਹਾ ਵੀ ਤੇਰੇ ਬਾਪ ਦਾ ਕਮਰਾ ਨਹੀਂ ਤੂੰ ਇੱਥੋਂ ਗਿਆ ਤੇ ਉਹ ਬਹੁਤ ਦਿਨ ਬਾਹਰ ਭਟਕਦਾ ਫਿਰਿਆ ਜੀ ਕਦੇ ਕੋਲਾਂ ਥਨੇ ਪਤਾ ਨਹੀਂ ਕਿੱਥੇ-ਕਿੱਥੇ ਉਹਨੇ ਰਾਤ ਗੱਡੀ ਹੈ ਜੀ ਉਹ ਤਾਂ ਤੇ ਉਹ ਤੋਂ ਬਾਅਦ ਅਸੀਂ ਪਿੰਡ ਦੇ ਬੰਦੇ ਆਏ ਨੌਰ ਤੇ ਚੰਪਾਰਕ ਕਰਿਆ ਤੇ ਉਹ ਉਹਨੂੰ ਘਰੇ ਲੈ ਕੇ ਗਏ। ਉਹਨਾਂ ਨੇ ਕੰਮ ਦਵਾਇਆ ਤੇ ਉਹਨੂੰ ਰਹਿਣ ਲਈ ਕਿਰਾਏ ਤੇ ਕਮਰਾ ਦਿੱਤਾ ਜਾ ਰਿਹਾ ਉਹਨੂੰ ਘਰੇ। ਫੇਰ ਵੀ ਉਹਨੂੰ ਧਮਕੀਆਂ ਮਿਲਦੀਆਂ ਰਹੀਆਂ ਨੇ ਫੇਰ ਉਹਦੇ ਕੱਪੜੇ ਵੀ ਖੋਲੇ ਗਏ ਜਾ ਕੇ ਵੀ ਉਹਦਾ ਪਾਸਪੋਰਟ ਕਾਜ ਜਾਂਦੀ। ਆਪਦੇ ਕੋਲੇ ਜ਼ਬਤ ਕਰ ਲਈ। ਤੇ ਜ਼ਬਤ ਕਰਨ ਦੇ ਉਹਦਾ ਵਰਕ ਪਰਮਿਟ ਖਤਮ ਹੋ ਰਿਹਾ ਸੀਗਾ। ਅਸੀਂ ਬਹੁਤ ਅਪੀਲ ਕਰੀ ਇਥੇ ਪੰਚਾਇਤਾਂ ਨੂੰ ਵੀ ਫਿਰ ਐਸਐਸਪੀ ਸਾਹਿਬ ਦੇ ਵੀ ਅਪੀਲ ਕਰੀ ਕਿਸਨੂੰ ਆਉਂਦਾ ਰਹੋ ਉਹਦੇ ਬਾਅਦ ਮਾਵਾ ਜਰਮਾ ਹੀ ਮੰਨੇ ਨਹੀਂ ਜਿੰਨੇ ਸਾਡੀ ਗੁੰਡੀ ਨੇ ਰਹਿਣਾ ਨਹੀਂ ਅਸੀਂ ਕਿਹਾ ਵੀ ਜੀ ਵਿਆਹ ਕਰਿਆ ਘਰ ਪੇ ਸੌਣ ਨੂੰ ਕਰਿਆ ਜੀ ਨਾਂ ਕੇ ਯਾਰ ਤੇ ਉਹਨਾਂ ਨੇ ਇੱਕ ਨਾ ਸੁਣੀ ਥਾਣੇ ਦੇ ਵਿੱਚ ਇੱਕ ਦਿਨ ਕਹੇ ਦੋ ਦਿਨ ਕਹੇ ਕਿ ਦਾ ਦਸ ਦਿਨ ਆਉਦੇ ਨਹੀਂ ਸੀਗੇ ਇਥੇ ਛਾਦੇ ਰਹੇ ਨੇ ਇਥੇ ਸਾਬ ਆਪਣੇ ਸੰਦੋ ਠਾਣੇ ਦੀ ਫਿਰ ਵੀ ਉਹਨਾਂ ਨੇ 5 ਦਿਨ ਕਹਿਣਾ 20 ਦਿਨ ਆਉਣਾ ਨਾ ਫਿਰ ਵੀ ਅੱਲਾ ਰੇ ਲਾਈ ਗਿਆ ਸੀ ਕੁੜੀ ਨੂੰ ਸਮਝਾਉਣਿਆ ਕੁੜੀ ਨੂੰ ਸਮਝਾਉਣਿਆ ਬਾਅਦ ਉਹਨਾਂ ਨੇ ਜਵਾਬ ਦਿੱਤਾ ਵੀ ਸਰਫਾਸ਼ੀ ਨਹੀਂ ਕੁੜੀ ਤੋਂ ਮੀਰ ਦੇ ਕੋਲ ਜਾਣਾ ਨਹੀਂ ਉਸ ਤੋਂ ਬਾਅਦ ਮੁੰਡੇ ਨੂੰ ਉੱਥੇ ਵੀ ਤਾਂ ਕਿਹਾ ਕੁੜੀ ਨੇ ਜਾ ਕੇ ਮਾਰਨ ਤੋਂ 3 ਦਿਨ ਪਹਿਲਾਂ ਉਹਦੇ ਫੇਟ ਤੇ ਚੀਰੂਚੀ ਫੋਲੀ ਸੀ ਵੀ ਸਾਨੂੰ ਕਾਗਜ਼ ਦੇ ਮਿਲ ਜਾਣਾ ਤੇ ਸ਼ਾਹੀ ਰਿਪੋਰਟ ਕਰਾਈ ਜਾਵੇ ਸਾਹਿਬ ਹਾਂਜੀ ਅਸੀਂ ਆਹ ਹਾਂਜੀ ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇਗੀ ਸਾਡੇ ਬੇਟੇ ਨੂੰ ਜੇਡਾ ਕੁਝ ਹੋਇਆ ਉਹਨੂੰ ਇਨਸਾਫ ਮਿਲੇ ਜਗਾਹ ਨੂੰ ਕੋਈ ਹੋਰ ਨਾ ਕਹੇ। ਬਦਲ ਨਾ ਲਿਆ ਪਾ। ਰਜਵਾਕ ਨੂੰ ਰੋਣਾ ਕਿ ਰੱਖਦਾ ਸਾਰੇ ਘਰ ਲੈ ਦੇ ਰੱਖ ਮਿੱਟੀਂ ਇੱਕ ਤੇ ਜਵਾ ਦੱਸਦਾ। ਮੈਂ ਕੀ ਕਰਾਂ ਮੈਂ ਕਹਿ ਕਿ ਦਰਦਰ ਸੁਣ ਤਜਵਾਕ ਦਰਦੀ ਸੋਹ ਕਰ ਕਿਰੇ ਬੁੱਲਾ ਮਰ ਕੇ ਬੁੱਤ ਫਰਤ ਮਗਰ ਉੱਦਦੇ ਮਾਰ ਕਾ ਨਗਰ ਲਰੀ ਨੋ ਦੋਸਤ ਹੀ ਆ ਤਾਂ ਪਰ ਮਰ ਦੋਸਤ ਹੋਇਆ ਮੇਰੇ ਮੇਰੇ ਬੇਟਾ ਬਹੁਤ ਬੜੇ ਸ਼ਾਂਤੀ ਕੇ ਤੇ ਅਨੇ ਕਰਦਾ ਉਹ ਕਹਿੰਦਾ ਸੋਰਾ ਕਰ ਲਾ ਦਿਸੇ ਮਮੀ ਮੈਂ ਨੇ ਤਾਂ ਗਾਇਆ ਕਰਦੀ ਅਗਰ ਉਹ ਬਚਾ ਕਹਿੰਦੀ ਬਹੁਤ ਬੋਲਦੀ ਆ ਮੈਂ ਕੀ ਕਰਾਂ ਕਿ ਤੂੰ ਜਾਵੋ ਤਸੋ ਮੇਰਾ ਜਵਾਨ ਕਿੱਥੋਂ ਮਿਲੂ ਮੈਨੂੰ ਸੱਤ ਨਾ ਗਾਏ ਵੜੀ ਦਸਰ ਤੇ ਆਪ ਦਾ ਪੱਤ ਗਵਾ ਲਿਆ ਆਹ ਦਾ ਪੱਤ ਗਵਾ ਲਿਆ ਤੇ ਪਿੱਛੇ ਦੌਰ ਕੇ ਦਸੋ ਮੈਂ ਕੀ ਕਰਾਂ ਕਿ ਤੂੰ ਮੇਰੇ ਪੱਤੇ ਨੂੰ ਮੜ ਕੇ ਘੋਟੇ ਜਿਟਾ Ne yapıyorsun? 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 Bir razı fətidəcə Bir razı, gəl bir razı. Sən dəcə.